ਦੇਹੀ ਸੋ ਪਾਵਈ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵਈ। ਨਾਮ ਜਿਨ ਕੈ ਮਨ ਵਸਿਆ, ਬਾਜੇ ਸ਼ਬਦ ਘਨੇਰੇ, ਕਹੈ ਨਾਨਕ ਸੱਚੇ ਸਾਹਿਬ।
ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ, ਅਰਜਨ ਹਰਗੋਬਿੰਦ ਨੂੰ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿ ਪਿਆਰੇ ਆਇ ਦੇਗ ਤੇਗ ਫਤਿਹ ਦਰਜ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਅਤੁੱਚੀ ਮਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ।
ਬੀਬੀਆਂ ਨੂੰ ਵੀ ਚਾਹੀਦਾ ਇੱਥੇ ਹੋ ਜਾਂਦੀਆਂ ਕਿ ਨਹੀਂ? ਚਲੋ ਚਲੋ, ਦੋ ਪੇਪਰ ਅੱਗੇ ਚੱਲੋ, ਅੱਗੇ ਚੱਲੋ।
ਇਹ ਚਾਲੀ ਫੁੱਟ ਹੋ ਗਿਆ ਜੀ, ਸਿੱਧਾ ਕਿੰਨਾ ਹੋ ਗਿਆ?
ਕਿ ਅਗੇਂਸਟ
ਮਾਲ ਵੀ ਖੁੱਲਾ ਵਾ, ਮਾਲ ਖੁੱਲਾ ਵਾ।
ਇੱਕ ਹੋਰ ਵੀ ਹੋਵੇ ਨਾ।
ਤਖਤ ਸਾਹਿਬ ਤੋਂ।
ਤਖਤ ਸ੍ਰੀ ਦਮਦਮਾ ਸਾਹਿਬ ਦੇ ਸਥਾਨ ਦੇ ਉੱਤੇ ਵਿਸ਼ਾਲ ਦਰਸ਼ਨੀ ਡਿਉਢੀ ਦਾ ਨਿਰਮਾਣ ਕਾਰਜ ਪ੍ਰਾਰੰਭ ਹੈ। ਅੱਜ ਇਹਦੀ ਪਹਿਲੀ ਜਿਹੜੀ ਮੰਜ਼ਲ ਦਾ ਲੈਂਟਰ ਜਿਹੜਾ ਉਹ ਪਾਉਣ ਦੀ ਸੇਵਾ ਆਰੰਭ ਹੋਈ ਹੈ ਔਰ ਇਹ ਸੇਵਾ ਜਿਹੜੀ ਹੈ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਕੀਤੀ ਜਾ ਰਹੀ ਹੈ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਸਹਿਯੋਗ ਦੇ ਰਹੀਆਂ ਨੇ ਔਰ ਡਿਉਢੀ ਦਾ ਜਿਹੜਾ ਹੈ ਦਰਸ਼ਨੀ ਦਵਾਰ ਇਹ ਬਹੁਤ ਖੂਬਸੂਰਤ ਬਣਵਾਇਆ ਜਾ ਰਿਹਾ ਹੈ। ਦੋ ਦਰਵਾਜ਼ੇ ਜਿਹੜੇ ਆ ਬਣਾਏ ਜਾ ਰਹੇ ਆ ਬਾਈ ਬਾਈ ਫੁੱਟ ਦੇ, ਇੱਕ ਜਾਣ ਵਾਸਤੇ, ਇੱਕ ਸੰਗਤਾਂ ਦੇ ਆਉਣ ਵਾਸਤੇ। ਔਰ ਬੜੇ ਲੰਬੇ ਸਮੇਂ ਤੋਂ ਸੰਗਤਾਂ ਦੀ ਇਹ ਚਿਰੋਕਣੀ ਮੰਗ ਸੀ ਕਿ ਜਿਹੜਾ ਭਾਈ ਡੱਲ ਸਿੰਘ ਦੀਵਾਨ ਹਾਲ ਨਵਾਂ ਬਣਿਆ, ਇਹ ਤਖਤ ਸਾਹਿਬ ਕੰਪਲੈਕਸ ਤੋਂ ਬਾਹਰ ਰਹਿ ਗਿਆ ਔਰ ਇਹਨੂੰ ਜਿਹੜਾ ਹੈ ਦਰਸ਼ਨੀ ਡਿਉਢੀ ਬਣਾ ਕੇ ਇਹਨੂੰ ਵੀ ਜਿਹੜਾ ਤਖਤ ਸਾਹਿਬ ਦੇ ਕੰਪਲੈਕਸ ਦਾ ਹਿੱਸਾ ਬਣਾਇਆ ਜਾਏ। ਤਾਂ ਸੰਗਤਾਂ ਦੀ ਮੰਗ ਦੇ ਉੱਤੇ ਜਿਹੜਾ ਹੈ ਇਹ ਦਰਸ਼ਨੀ ਡਿਉਢੀ ਦਾ ਨਿਰਮਾਣ ਕਾਰਜ ਪ੍ਰਾਰੰਭ ਕੀਤਾ ਗਿਆ ਸੀ। ਅੱਜ ਬਹੁਤ ਖੂਬਸੂਰਤ ਭਵਯ ਡਿਉਢੀ ਜਿਹੜੀ ਹੈ ਉਹ ਬਣਨ ਜਾ ਰਹੀ ਹੈ ਤੇ ਸੰਗਤਾਂ ਜਿਹੜੀਆਂ ਨੇ ਦੇਖ ਕੇ ਜਿਹੜਾ ਬਹੁਤ ਖੁਸ਼ ਹੋ ਰਹੀਆਂ ਨੇ, ਪ੍ਰਸੰਨ ਹੋ ਰਹੀਆਂ ਨੇ। ਵਾਹਿਗੁਰੂ ਅੱਗੇ ਅਰਦਾਸ ਹੈ, ਸੱਚੇ ਪਾਤਸ਼ਾਹ ਇਹਨਾਂ ਸੇਵਾਦਾਰਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ, ਖੁਸ਼ੀਆਂ ਖੇੜੇ ਬਖਸ਼ਿਸ਼ ਕਰੇ।